ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਅਸੀਂ ਸਧਾਰਨ ਜਾਣਕਾਰੀ ਹੈ ਜਿਹੜੀ ਲੋਕ ਸਾਹਿਤ ਬਾਰੇ, ਲੋਕ ਧਾਰਾ ਬਾਰੇ, ਉਹ ਹਾਸਲ ਕਰਾਂਗੇ, ਜਿਹਦੇ ਵਿੱਚ ਤੁਹਾਡੇ ਲੋਕ ਸਾਜ਼, ਲੋਕ ਨਾਟ, ਕਾਵਿ ਰੂਪ, ਇਹ ਸਾਰੀਆਂ ਚੀਜ਼ਾਂ ਕਵਰ ਹੋਣਗੀਆਂ। ਕੁਛ ਗੱਲਾਂ ਨੇ ਜਿਹੜੀਆਂ ਵਿੱਚ ਤੁਹਾਨੂੰ ਜਾਣਨੀਆਂ ਜ਼ਰੂਰੀ ਨੇ, ਪਰ ਉਹਨਾਂ ਨੂੰ ਅਸੀਂ ਇੱਕ ਖਾਸ ਵੀਡੀਓ ਜਾਂ ਖਾਸ ਹੈਡਿੰਗ ਨਹੀਂ ਦੇ ਸਕਦੇ, ਤਾਂ ਇਸ ਇਸ ਵੀਡੀਓ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਹੀ ਕਵਰ ਹੋਣਗੀਆਂ। ਸਭ ਤੋਂ ਪਹਿਲਾਂ ਗੱਲ ਅਸੀਂ ਕਰਾਂਗੇ ਲੋਕ ਗਾਥਾ ਜਾਂ ਲੋਕ ਕਥਾ ਦੀ। ਇਹ ਕੀ ਹੁੰਦੀ ਆ? ਇਹ ਉਹ ਕਥਾ ਹੁੰਦੀ ਆ ਜਿਹੜੀ ਗੀਤਾਂ ਵਿੱਚ ਆਖੀ ਜਾਂਦੀ ਹੈ। ਗੀਤਾਂ ਵਿੱਚ ਕੋਈ ਕਹਾਣੀ ਸੁਣਾਈ ਜਾਂਦੀ ਆ, ਉਸ ਨੂੰ ਲੋਕ ਗਾਥਾ, ਲੋਕ ਕਥਾ ਕਹਿੰਦੇ ਨੇ। ਤਾਂ ਹੀਰ ਰਾਂਝੇ ਦੀ ਕਹਾਣੀ, ਜਿਉਣਾ ਮੋੜ, ਦੁੱਲਾ ਭੱਟੀ, ਰਾਜਾ ਰਸਾਲੂ, ਪੂਰਨ ਭਗਤ, ਜੱਗਾ ਡਾਕੂ ਆਦਿ ਜਿਹੜੇ ਨੇ ਪੰਜਾਬ ਦੀਆਂ ਪ੍ਰਸਿੱਧ ਲੋਕ ਗਾਥਾਵਾਂ ਨੇ। ਸਿੱਠਣੀ ਆ ਜਿਹੜੀ, ਉਹ ਕਾਵਿ ਰੂਪ ਵਿਅੰਗਿਆਤਮਕ ਸ਼ੈਲੀ ਨਾਲ ਭਰਪੂਰ ਹੁੰਦੀ ਆ। ਹੁੰਦੀ ਕਾਵਿ ਰੂਪ 'ਚ ਆ, ਪਰ ਹੁੰਦੀ ਵਿਅੰਗ ਦੇ ਰੂਪ ਦੇ ਵਿੱਚ ਹੈ, ਵਿਅੰਗਾਤਮਕ ਸ਼ੈਲੀ ਹੁੰਦੀ ਹੈ ਇਹਦੀ। ਵਣਜਾਰਾ ਬੇਦੀ ਨੇ ਆਪਣੀ ਪੁਸਤਕ ਪੰਜਾਬ ਦਾ ਲੋਕ ਸਾਹਿਤ ਵਿੱਚ ਮਾਹੀਏ ਦੀਆਂ ਕਲੀਆਂ ਨੂੰ ਟੱਪੇ ਆਖਿਆ। ਡਾਕਟਰ ਕਰਨੈਲ ਸਿੰਘ ਥਿੰਦ ਨੇ ਵੀ ਟੱਪੇ ਨੂੰ ਮਾਹੀਆ ਦਾ ਪੁਰਾਣਾ ਨਾਂ ਹੀ ਮੰਨਿਆ। ਹੇਅਰਾ ਨਰੋਲ ਮਲਵਈ ਲੋਕ ਕਾਵਿ ਰੂਪ ਆ ਹੇਅਰਾ। ਇਸ ਵਿੱਚ ਮੁਟਿਆਰਾਂ ਸੰਬੋਧਨੀ ਸ਼ੈਲੀ ਵਿੱਚ ਦੂਜੀ ਧਿਰ ਨੂੰ ਪੈਗਾਮ ਭੇਜਦੀਆਂ ਭੇਜਦੀ ਹੈ। ਇਹ ਵਿਆਹ ਸਮੇਂ ਗਾਇਆ ਜਾਣ ਵਾਲਾ ਗੁੰਝਲਦਾਰ ਕਾਵਿ ਰੂਪ ਆ। ਇਸ ਨੂੰ ਉੱਚੀ ਹੇਕ ਵਿੱਚ ਵੱਖਰੇ ਅੰਦਾਜ਼ ਵਿੱਚ ਗਾਇਆ ਜਾਂਦਾ ਹੈ। ਬਾਲੋ ਮਾਹੀਆ, ਇਹ ਮਾਹੀਏ ਦੀ ਉਪਵੰਨਗੀ ਆ। ਇਸ ਉਪਵੰਨਗੀ ਵਿੱਚ ਸਵਾਲ ਜਵਾਬੀ ਵਿਧੀ ਅਧੀਨ ਬਾਲੋ ਤੇ ਮਾਹੀਆ ਇੱਕ ਦੂਜੇ ਨੂੰ ਸਵਾਬ ਜਵ ਸਵਾਲ ਜਵਾਬ ਕਰਦੇ ਨੇ। ਬਾਲੋ ਮਾਹੀਆ ਅੰਦਰ ਤੀਬਰ ਪ੍ਰੇਮ ਦੇ ਜਜ਼ਬਾਤ ਭਰੇ ਹੁੰਦੇ ਨੇ। ਪੋਠੋਹਾਰ ਦੇ ਇਲਾਕੇ 'ਚ ਅਲਾਹੁਣੀ ਗੀਤ ਨੂੰ ਵੱਟ ਆਖਦੇ ਨੇ। ਧਿਆਨ ਨਾਲ ਇਹ ਗੱਲਾਂ ਤੁਸੀਂ ਨੋਟ ਕਰਨੀਆਂ ਨੇ। ਸੱਗੀ ਫੁੱਲ, ਸੱਗੀ ਫੁੱਲ ਔਰਤਾਂ ਦਾ ਗਹਿਣਾ ਏ ਜਿਹੜਾ ਸਿਰ 'ਤੇ ਸ਼ਿੰਗਾਰ ਦੇ ਤੌਰ 'ਤੇ ਲਾਇਆ ਜਾਂਦਾ ਏ। ਅੱਜ ਕੱਲ੍ਹ ਇਹ ਸਿਰਫ ਗਿੱਧਾ ਪਾਉਣ ਵਾਲੀਆਂ ਕੁੜੀਆਂ ਦੇ ਸਿਰ 'ਤੇ ਹੀ ਵੇਖਿਆ ਜਾਂਦਾ ਏ। ਪੁਤਲੀਆਂ ਨਾਚ ਨਚਾਉਣ ਵਾਲੇ ਨੂੰ ਸੂਤਰਧਾਰ ਕਹਿੰਦੇ ਨੇ। ਨਛੱਤਰਾਂ ਵਿੱਚੋਂ ਗੰਢ ਮੋੜ ਨੂੰ ਸਭ ਤੋਂ ਭੈੜਾ ਮੰਨਿਆ ਜਾਂਦਾ ਏ। ਟੈਬੂ ਜਾਂ ਨਿਸ਼ੇਧ। ਟੈਬੂ ਸ਼ਬਦ ਉਹ ਸਾਰੇ ਨਿਸ਼ੇਧਾਂ ਜਾਂ ਮਨਾਹੀਆਂ ਜਿਨ੍ਹਾਂ ਨੂੰ ਲੋਕਾਂ ਵੱਲੋਂ ਨਾ ਕਰਨ ਦੀ ਹੋਵੇ ਹਦਾਇਤ, ਇਹਨਾਂ ਲਈ ਵਰਤਿਆ ਜਾਂਦਾ ਹੈ, ਜੋ ਜ਼ਬਾਨੀ ਕਥਨ ਦੁਆਰਾ ਨਾ ਕਰੋ ਦੇ ਅਰਥਾਂ ਦਾ ਲਖਾਇਕ ਹੈ। ਟੈਬੂ ਸਧਾਰਨ ਕਰਮਕਾਂਡੀ ਵਿਹਾਰ ਨਾਲ ਸੰਬੰਧਿਤ ਹੁੰਦੇ ਨੇ।
ਇਸ ਦਾ ਪਾਲਣ ਸੰਬੰਧਿਤ ਸਮੂਹ ਦੇ ਸਾਰੇ ਲੋਕਾਂ ਨੂੰ ਕਰਨਾ ਪੈਂਦਾ ਹੈ। ਇਸ ਦੀ ਉਲੰਘਣਾ ਕਰਨ ਵਾਲੇ ਨੂੰ ਸਜ਼ਾ ਦਿੱਤੀ ਜਾਂਦੀ ਹੈ। ਟੈਬੂ ਦਾ ਉਦੇਸ਼ ਵਿਅਕਤੀ ਨੂੰ ਉਸਦੇ ਸਮਾਜ ਦੇ ਪ੍ਰਤੀਮਾਨਾਂ, ਮੀਨਜ਼ ਸਮਾਜ ਦੇ ਨੋਰਮਸ ਦੇ ਅਧੀਨ ਜਿਹੜਾ ਸੀਮਿਤ ਰੱਖਣਾ ਹੁੰਦਾ ਹੈ। ਇੱਕ ਸਾਡੇ ਰਿਵਾਜ ਹੁੰਦਾ ਅਹੋਈ ਪੂਜਾ। ਅਹੋਈ ਪੂਜਾ ਬਾਰੇ ਤੁਸੀਂ ਸਾਰੇ ਜਾਣਦੇ ਹੋਵੋਗੇ, ਥੋੜ੍ਹਾ ਜਿਹਾ ਹੋਰ ਅਸੀਂ ਜਾਣਕਾਰੀ ਹਾਸਲ ਕਰਦੇ ਹਾਂ। ਇਹ ਹਿੰਦੂ ਮੱਤ ਵਾਲਿਆਂ ਦਾ ਇੱਕ ਤਿਉਹਾਰ ਆ, ਜਿਹੜਾ ਅੱਸੂ ਮਹੀਨੇ ਦੀ ਦੁਰਗਾ ਅਸ਼ਟਮੀ ਤੋਂ ਪੰਦਰਾਂ ਦਿਨ ਬਾਅਦ ਕੱਤਕ ਵਦੀ ਅੱਠ ਨੂੰ ਮਨਾਇਆ ਜਾਂਦਾ ਹੈ। ਇਸ ਦਿਨ ਸੰਤਾਨ ਵਾਲੀਆਂ ਇਸਤਰੀਆਂ ਆਪਣੇ ਬੱਚਿਆਂ ਦੇ ਕਲਿਆਣ ਲਈ ਵਰਤ ਰੱਖਦੀਆਂ ਨੇ। ਇਸ ਤਿਉਹਾਰ ਤੋਂ ਚਾਰ ਦਿਨ ਪਹਿਲਾਂ ਕੱਤਕ ਵਦੀ ਚਾਰ ਨੂੰ ਕਰਵਾ ਚੌਥ ਤਿਉਹਾਰ ਮਨਾਇਆ ਜਾਂਦਾ ਹੈ। ਅੱਗੇ ਅਵਦਾਨ ਬਾਰੇ ਜਾਣਦੇ ਹਾਂ ਅਸੀਂ। ਅਵਦਾਨ ਕੀ ਹੁੰਦਾ ਹੈ? ਕਿਸੇ ਯਥਾਰਥ ਵਿਅਕਤੀ, ਸਥਾਨ ਜਾਂ ਘਟਨਾ ਨਾਲ ਸੰਬੰਧਿਤ ਉਹ ਕਥਾ ਜਾਂ ਕਹਾਣੀ ਹੁੰਦੀ ਹੈ ਜਿਹੜੀ ਪਰੰਪਰਾ ਤੋਂ ਪ੍ਰਾਪਤ ਹੋਈ ਹੋਵੇ। ਵੀ ਸਮੇਂ ਦੇ ਬੀਤਣ ਨਾਲ ਇਸ ਪਰੰਪਰਾਗਤ ਕਹਾਣੀ ਨਾਲ ਹੋਰ ਕਈ ਦਿਲਚਸਪ ਗੱਲਾਂ ਵੀ ਜੁੜੀਆਂ ਹੋਣ। ਔਂਸੀ, ਇਹ ਪੰਜਾਬੀ ਲੋਕ ਜੀਵਨ ਦਾ ਇੱਕ ਵਿਸ਼ਵਾਸ ਆ। ਇਹ ਇੱਕ ਪਿਆਰੀ ਜਿਹੀ ਖੇਡ ਵੀ ਹੈ ਜਿਸ ਨੂੰ ਬੱਚੇ ਆਪਣੇ ਪਾਸ ਤੇ ਫੇਲ ਹੋਣ ਦੇ ਸ਼ੰਕੇ ਦੀ ਨਿਵਰਤੀ ਲਈ ਖੇਡਦੇ ਨੇ। ਪੰਜਾਬ ਦੀਆਂ ਨਵੀਆਂ ਵਿਆਹੀਆਂ ਮੁਟਿਆਰਾਂ ਆਪਣੀ ਸਹੇਲੀਆਂ ਵਿੱਚ ਬੈਠ ਕੇ ਪਿਆਰੇ ਦੇ ਵਿਛੋੜੇ ਵਿੱਚ ਔਂਸੀਆਂ ਪਾਉਂਦੀਆਂ ਨੇ। ਔਂਸੀਆਂ ਪਤੀ ਪਤਨੀ ਦੇ ਬਿਰਹਾ ਦਾ ਪ੍ਰਤੀਕਮਈ ਸ਼ਬਦ ਵੀ ਹੈ, ਸ਼ਬਦ ਗੀਤ ਵੀ ਹੈ। ਅੰਜਲੀ, ਇਹ ਸ਼ਬਦ ਸੰਸਕ੍ਰਿਤ ਦੇ ਅੰਜੁਲੀ ਸ਼ਬਦ ਦਾ ਤਦਭਵ ਰੂਪ ਆ। ਇਸ ਦੇ ਅਰਥ ਨੇ ਜੁੜੇ ਹੋਏ ਦੋਵੇਂ ਹੱਥ, ਦੋਵੇਂ ਹਥੇਲੀਆਂ ਨੂੰ ਜੋੜ ਕੇ ਡੂਣੇ ਦੀ ਸ਼ਕਲ ਵਾਂਗ ਬਣਾਉਣਾ। ਅੰਜਲੀ ਦਾ ਨਾਲ ਪਿੱਤਰ ਜਾਂ ਦੇਵਤਾ ਨੂੰ ਪਾਣੀ ਚੜ੍ਹਾਉਣ ਦੀ ਕਿਰਿਆ ਕੀਤੀ ਜਾਂਦੀ ਹੈ। ਇਸ ਪ੍ਰਕਾਰ ਦੀ ਕਿਰਿਆ ਨੂੰ ਕਰਨ ਵੇਲੇ ਟਿੱਪਣੀ ਕਰਨ ਵਾਲੀ ਰਚਨਾ ਜਿਹੜੀ ਆ ਉਹਨੂੰ ਅੰਜਲੀ ਕਹਿੰਦੇ ਨੇ। ਸਾਂਝੀ ਮਾਈ, ਇਹ ਵੀ ਤੁਸੀਂ ਸੁਣਿਆ ਹੋਊਗਾ। ਨਵਰਾਤਰਿਆਂ ਦੌਰਾਨ ਕੁੜੀਆਂ ਕੰਧ ਉੱਪਰ ਸਾਂਝੀ ਮਾਈ ਦੀ ਮੂਰਤੀ ਬਣਾਉਂਦੀਆਂ ਨੇ। ਪਹਿਲੇ ਨਵਰਾਤਰੇ ਮੂਰਤੀ ਹੇਠਾਂ ਕੋਰੇ ਕੂਜੇ ਵਿੱਚ ਜੌਂ ਦੀ ਖੇਤੀ ਬੀਜੀ ਜਾਂਦੀ ਹੈ। ਇਸ ਨੂੰ ਗੌਰਜਾਂ ਦਾ ਬਾਗ ਵੀ ਕਹਿੰਦੇ ਨੇ। ਇੱਕ ਵਿਸ਼ਵਾਸ ਅਨੁਸਾਰ ਸਾਂਝੀ ਦੀ ਪੂਜਾ ਨਾਲ ਸੁਸ਼ੀਲ ਤੇ ਦੀਰਘ ਆਯੂ ਵਾਲਾ ਪਤੀ ਮਿਲਦਾ ਏ। ਕੱਤਕ ਦੇ ਮਹੀਨੇ ਅਹੋਈ ਮਾਤਾ ਦੀ ਮੂਰਤੀ ਬਣਾ ਕੇ ਉਸ ਦੀ ਪੂਜਾ ਬੱਚਿਆਂ ਦੀਆਂ ਬਿਮਾਰੀਆਂ ਤੋਂ ਬਚਾਅ ਲਈ ਵੀ ਕੀਤੀ ਜਾਂਦੀ ਹੈ। ਘਰ ਦੀ ਕਿਸੇ ਕੰਧ ਉੱਪਰ ਮਿੱਟੀ ਜਾਂ ਭਿੱਜੇ ਹੋਏ ਚੌਲਾਂ ਦੇ ਆਟੇ ਅਤੇ ਰੰਗਾਂ ਦੀ ਮਦਦ ਨਾਲ ਅਹੋਈ ਮਾਤਾ ਦੀ ਮੂਰਤੀ ਬਣਾਈ ਜਾਂਦੀ ਹੈ। ਅਹੋਈ ਦੀ ਮੂਰਤੀ ਥੱਲੇ ਰੱਖਿਆ ਪਾਣੀ ਦਾ ਭਾਂਡਾ ਔਰਤ ਦੀ ਪ੍ਰਜਨਨ ਸ਼ਕਤੀ ਦਾ ਪ੍ਰਤੀਕ ਹੈ। ਇਸ ਮੂਰਤੀ ਨੂੰ ਕੱਤਕ ਦੀ ਏਕਮ ਨੂੰ ਜਲ ਪ੍ਰਵਾਹ ਕੀਤਾ ਜਾਂਦਾ ਹੈ। ਮਾਘ ਦੇ ਮਹੀਨੇ ਚੇਚਕ ਦੇ ਰੋਗ ਤੋਂ ਬਚਣ ਲਈ ਸ਼ੀਤਲਾ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ। ਖਸ਼ਟੀ ਦੇਵੀ ਦੀ ਪੂਜਾ ਬੱਚੇ ਦੇ ਜੰਮਣ ਵੇਲੇ ਛੇਵੇਂ ਦਿਨ ਕੀਤੀ ਜਾਂਦੀ ਹੈ। ਪੌਰਾਣਿਕ ਕਥਾਵਾਂ ਵਿੱਚ ਖਸ਼ਟੀ ਨੂੰ ਕਾਰਤਿਕੇय ਦੀ ਪਤਨੀ ਦੱਸਿਆ ਜਾਂਦਾ ਹੈ। ਲੋਕ ਵਿਸ਼ਵਾਸ ਹੈ ਕਿ ਖਸ਼ਟੀ ਦੇਵੀ ਦੀ ਪੂਜਾ ਨਾਲ ਨਵ ਜਨਮੇ ਬੱਚੇ ਦੇ ਨੇੜੇ ਬਦਰੂਹਾਂ ਨਹੀਂ ਢੁਕਦੀਆਂ। ਅੱਗੇ ਬਾਗ। ਬਾਗ ਫੁਲਕਾਰੀ ਕੱਢਣ ਵੇਲੇ ਕੱਪੜੇ ਦੇ ਧਰਾਤਲ 'ਤੇ ਕੋਈ ਜਗ੍ਹਾ ਛੱਡੇ ਬਗੈਰ ਕਢਾਈ ਕੀਤੀ ਜਾਂਦੀ ਹੈ ਤਾਂ ਉਹ ਬਾਗ ਹੁੰਦਾ ਏ। ਇਹ ਜ਼ਿਆਦਾਤਰ ਫੁੱਲ ਬੂਟਿਆਂ ਵਰਗੇ ਪ੍ਰਾਕਿਰਤਿਕ ਮੋਟਿਫ ਕੱਢੇ ਜਾਂਦੇ ਨੇ। ਚੋਪ। ਚੋਪ ਵਿੱਚ ਸਿਰਫ ਪੱਲੇ ਉੱਪਰ ਹੀ ਕਢਾਈ ਕੀਤੀ ਜਾਂਦੀ ਆ। ਫੁਲਕਾਰੀ ਜਿਹੜੀ ਹੁੰਦੀ ਆ, ਫੁਲਕਾਰੀ ਕੱਢਣ ਸਮੇਂ ਸ਼ਗਨਾਂ ਦੇ ਗੀਤ ਗਾਏ ਜਾਂਦੇ ਨੇ, ਵੀ ਇੱਕ ਰਿਵਾਜ ਆ। ਬਿਰਛ ਦੀ ਟਹਿਣੀ ਜਾਂ ਹਰੀ ਘਾਹ ਨੂੰ, ਜਿਸ ਨੂੰ ਦੁੱਬ ਵੀ ਕਿਹਾ ਜਾਂਦਾ ਹੈ, ਚੰਗੇ ਸ਼ਗਨਾਂ ਦਾ ਸੂਚਕ ਮੰਨਿਆ ਜਾਂਦਾ ਹੈ। ਪ੍ਰੇਤ ਰੂਹਾਂ ਤੋਂ ਬਚਣ ਲਈ ਗਰਭ ਦੇ ਤੀਜੇ, ਪੰਜਵੇਂ ਜਾਂ ਸੱਤਵੇਂ ਮਹੀਨੇ ਵਿੱਚ ਇਸਤਰੀ ਦੇ ਪੱਲੇ ਅਨਾਜ ਬੰਨ੍ਹਿਆ ਜਾਂ ਪਾਇਆ ਜਾਂਦਾ ਏ। ਜੇ ਕੁੜੀ ਸਹੁਰੇ ਘਰ ਹੋਵੇ ਤਾਂ ਅਨਾਜ ਮਾਪੇ ਭੇਜਦੇ ਨੇ। ਬੱਚੇ ਦੇ ਜਨਮ ਤੋਂ ਛੇਵੇਂ ਦਿਨ ਚੌਂਕ ਪੂਰ ਕੇ ਮਾਂ ਨੂੰ ਰੋਟੀ ਖਵਾਈ ਜਾਂਦੀ ਹੈ। ਇਸ ਰੀਤੀ ਨੂੰ ਪੰਜਾਬ ਵਿੱਚ ਛਟੀ ਕਹਿੰਦੇ ਨੇ। ਅੱਗੇ ਜਰਗ ਦਾ ਮੇਲਾ, ਇਹ ਵੀ ਇੱਕ ਵਿਸ਼ਵਾਸ ਆ ਸਾਡਾ, ਲੋਕ ਸਾਹਿਤ ਦੇ ਵਿੱਚ ਆਉਂਦਾ ਏ। ਇਹ ਮੇਲਾ ਚੇਤਰ ਦੇ ਮਹੀਨੇ ਵਿੱਚ ਪਹਿਲੇ ਮੰਗਲਵਾਰ ਨੂੰ ਜਰਗ ਪਿੰਡ ਵਿੱਚ ਸ਼ੀਤਲਾ ਦੇਵੀ ਪਤਿਆਉਣ ਲਈ ਲੱਗਦਾ ਏ। ਇਸ ਮੇਲੇ ਵਿੱਚ ਬਹਿੜਿਆਂ ਭਾਵ ਬਹਿ ਗੁਲਗੁਲਿਆਂ ਨੂੰ ਭੇਂਟ ਕੀਤਾ ਜਾਂਦਾ ਏ, ਜਿਸ ਕਰਕੇ ਇਹਨੂੰ ਬੇੜਿਆਂ ਦਾ ਮੇਲਾ ਵੀ ਕਹਿੰਦੇ ਨੇ। ਰੋਸ਼ਨੀ ਦਾ ਮੇਲਾ ਜਗਰਾਵਾਂ ਵਿੱਚ ਪ੍ਰਸਿੱਧ ਸੂਫੀ ਅਬਦੁਲ ਕਾਦਰ ਜਿਲਾਨੀ ਦੀ ਮਜ਼ਾਰ 'ਤੇ ਹਰ ਸਾਲ ਚੌਦਾਂ, ਪੰਦਰਾਂ, ਸੋਲਾਂ ਫੱਗਣ ਨੂੰ ਲੱਗਦਾ ਏ। ਪੰਜਾਬ ਵਿੱਚ ਨਵਾਂ ਵਰ੍ਹਾ ਚੇਤਰ ਦੀ ਏਕਮ ਤੋਂ ਸ਼ੁਰੂ ਹੁੰਦਾ ਏ। ਇਸ ਦਿਨ ਨਵਾਂ ਸੰਮਤ ਮਨਾਇਆ ਜਾਂਦਾ ਏ। ਚੇਤਰ ਸਦੀ ਅੱਠਵੀਂ ਨੂੰ ਦੇਵੀ ਉਪਾਸਕ ਕੰਜਕਾਂ ਪੂਜਦੇ ਨੇ। ਇਸ ਦਿਨ ਕੁਆਰੀਆਂ ਕੁੜੀਆਂ, ਜਿਨ੍ਹਾਂ ਨੂੰ ਕੰਜਕਾਂ ਆਖਦੇ ਨੇ, ਦੇਵੀ ਦਾ ਮਾਤਾ ਦਾ ਰੂਪ ਮੰਨ ਕੇ ਪੂਜਿਆ ਜਾਂਦਾ ਹੈ। ਨੌਰਾਤੇ ਜੋ ਅੱਸੂ ਮਹੀਨੇ ਦੇ ਚਾਨਣ ਪੱਖ ਦੀ ਏਕਮ ਤੋਂ ਨੌਵੀਂ ਤਿੱਥ ਤੱਕ ਰਹਿੰਦੇ ਨੇ। ਇਹਨਾਂ ਤਿੱਥਾਂ ਤੱਕ ਮਾਤਾ ਗੌਰਜਾਂ ਤੇ ਸਾਈ ਸਾਂਝੀ ਮਾਈ ਦੀ ਪੂਜਾ ਹੁੰਦੀ ਹੈ। ਅੱਸੂ ਸਦੀ ਦਸਵੀਂ ਨੂੰ ਦੁਸਹਿਰਾ ਮਨਾਇਆ ਜਾਂਦਾ ਹੈ। ਕੱਤਕ ਮਹੀਨੇ ਦੇ ਹਨੇਰੇ ਪੱਖ ਦੀ ਚੌਥੀ ਤਿੱਥ ਨੂੰ ਕਰਵਾ ਚੌਥ ਦਾ ਤਿਉਹਾਰ ਆਉਂਦਾ ਹੈ। ਇਸ ਦਿਨ ਸੁਹਾਗਣ ਇਸਤਰੀਆਂ ਨਿਰਜਲ ਵਰਤ ਰੱਖ ਕੇ ਪਤੀ ਦੀ ਲੰਮੀ ਉਮਰ ਦੀ ਕਾਮਨਾ ਕਰਦੀਆਂ ਨੇ। ਫੱਗਣ ਦੀ ਮੱਸਿਆ ਨੂੰ ਸ਼ਿਵਰਾਤਰੀ ਮਨਾਈ ਜਾਂਦੀ ਹੈ। ਲੋਹੜੀ ਤੋਂ ਅਗਲੇ ਦਿਨ ਮਾਘੀ ਦਾ ਤਿਉਹਾਰ ਆਉਂਦਾ ਹੈ, ਮਕਰ ਸੰਕ੍ਰਾਂਤੀ ਵੀ ਕਿਹਾ ਜਾਂਦਾ ਇਹਨਾਂ ਨੂੰ। ਹੁਣ ਦੇਖੋ ਤੁਸੀਂ, ਇਹ ਜਿਵੇਂ ਸ਼ਿਵਰਾਤਰੀ ਮਨਾਈ ਜਾਂਦੀ ਹੈ ਜਾਂ ਕੋਈ ਵੀ ਤਿਉਹਾਰ ਮਨਾਇਆ, ਤਾਂ ਇੱਥੇ ਦੇਸੀ ਮਹੀਨਿਆਂ ਦੇ ਨਾਮ ਦਿੱਤੇ ਹੋਏ ਨੇ। ਤੁਹਾਨੂੰ ਇਹ ਯਾਦ ਰੱਖਣ ਯੋਗ ਆ ਕਿ ਕਿਹੜਾ ਤਿਉਹਾਰ ਆ ਜਿਹੜਾ ਕਿਹੜੇ ਦੇਸੀ ਮਹੀਨੇ ਦੇ ਟਾਈਮ 'ਤੇ ਮਨਾਇਆ ਜਾਂਦਾ ਹੈ।
ਪੰਜਾਬੀ ਲੋਕ ਜੀਵਨ ਵਿੱਚ ਪੰਜ, ਸੱਤ, ਗਿਆਰਾਂ, ਇੱਕ ਆਦਿ ਅੰਕ ਰਹੱਸਮਈ ਪ੍ਰਭਾਵ ਦੇ ਸੂਚਕ ਮੰਨੇ ਜਾਂਦੇ ਨੇ, ਜਿਵੇਂ ਪੰਜਾਂ ਵਿੱਚ ਪਰਮੇਸ਼ਰ, ਪੰਜ ਪੀਰ, ਪੰਜ ਵਕਤ ਨਮਾਜ਼ ਆਦਿ। ਇੱਕੜ ਦੁੱਕੜ ਭੰਬਾ ਭੋ ਅੱਸੀ ਨੱਬੇ ਪੂਰਾ ਸੌ, ਇਹ ਉਕਤੀ ਪੁੱਗਣ ਸਮੇਂ ਟੱਪੇ ਦੇ ਰੂਪ ਵਿੱਚ ਲੋਕ ਖੇਡਾਂ ਵਿੱਚ ਵਰਤੀ ਜਾਂਦੀ ਹੈ। ਨਕਲਾਂ ਖੇਡਣ ਵਾਲੇ ਦੋ ਪ੍ਰਮੁੱਖ ਪਾਤਰ ਹੁੰਦੇ ਨੇ, ਰੰਗਾ ਤੇ ਬਿਗਲਾ। ਰੰਗਾ ਸ਼ਬਦ ਸ਼ਬਦਾਂ ਗੱਲਾਂ ਦਾ ਮਹਿਲ ਉਸਾਰਦਾ ਏ, ਉਸ ਦੇ ਹੱਥ ਵਿੱਚ ਚੌਮਟਾ ਹੁੰਦਾ ਏ। ਬਿਗਲਾ ਨਕਲਾਂ ਦਾ ਮਖੌਲੀਆ ਅਦਾਕਾਰ ਹੁੰਦਾ ਏ। ਕੁੜੀਆਂ ਦੇ ਕੱਤਣ ਵਾਲੇ ਇਕੱਠ ਨੂੰ ਤ੍ਰਿੰਜਣ ਕਿਹਾ ਜਾਂਦਾ ਏ। ਆਂਢ ਗੁਆਂਢ ਦੀਆਂ ਕੁੜੀਆਂ ਇੱਕ ਥਾਂ ਇਕੱਠੀਆਂ ਹੋ ਕੇ ਛੋਪ ਪਾ ਕੇ ਕੱਤਦੀਆਂ ਨੇ। ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਗੀਤ ਲੋਹੜੀ ਵੇਲੇ ਗਾਇਆ ਜਾਂਦਾ ਏ। ਕੀਰਨਾ ਸੋਗਮਈ ਕਾਵਿ ਰੂਪ ਹੈ ਜਿਸ ਦਾ ਸੰਬੰਧ ਮੌਤ ਨਾਲ ਹੈ। ਅਲਾਹੁਣੀ ਨਾਲ ਮਿਲਦਾ ਜੁਲਦਾ ਕਾਵਿ ਰੂਪ। ਅਲਾਹੁਣੀ ਦੀ ਪ੍ਰਮੁੱਖ ਵਿਸ਼ੇਸ਼ਤਾ ਹੈ ਪੇਸ਼ਾਵਰ ਸਿਆਪਾਕਾਰ ਨੈਣ ਜਾਂ ਮਰਾਸਣਾਂ ਵੱਲੋਂ ਗਾਇਆ ਜਾਂਦਾ ਸੋਗਮਈ ਕਾ ਲੋਕ ਕਾਵਿ ਰੂਪ ਆ। ਟੱਪਾ ਇੱਕ ਅਜਿਹਾ ਲੋਕ ਕਾਵਿ ਰੂਪ ਆ ਜੋ ਲੰਮੀ ਹੇਕ ਨਾਲ ਗਾਇਆ ਜਾਂਦਾ ਹੈ। ਛੰਦ ਜੀਜੇ ਸਾਲੀਆਂ ਨੂੰ ਸੁਣਾਏ ਜਾਂਦੇ, ਜੀਜੇ ਦੁਆਰਾ ਸਾਲੀਆਂ ਨੂੰ ਸੁਣਾਏ ਜਾਂਦੇ ਨੇ। ਸਿੱਠਣੀਆਂ ਵਿੱਚ ਕੁੜੀ ਵਾਲਿਆਂ ਵੱਲੋਂ ਮੁੰਡੇ ਵਾਲੀ ਧਿਰ ਨੂੰ ਸਿੱਧੇ ਸੰਬੋਧਨੀ ਸ਼ੈਲੀ ਵਿੱਚ ਵਿਅੰਗ ਪ੍ਰਧਾਨ ਟੀਚਰ ਕੀਤੇ ਹੁੰਦੇ ਨੇ। ਮਰਾਸੀਆਂ ਵੱਲੋਂ ਗਾਏ ਜਾਣ ਵਾਲੇ ਗੀਤ ਪੇਸ਼ਾਵਰ ਜਾਤੀਆਂ ਦੇ ਗੀਤ ਹੁੰਦੇ ਨੇ। ਨਿੱਕੀ ਨਿੱਕੀ ਬੂੰਦੀ ਨਿੱਕਿਆ ਮੀਂਹ ਵੇ ਵਰੇ, ਇਹ ਘੋੜੀ ਹੈ। ਮੱਥੇ ਤੇ ਚਮਕਣ ਵਾਲ ਮੇਰੇ ਬੰਨਣੇ ਦੇ, ਇਹ ਵੀ ਘੋੜੀ ਦਾ ਕਾਵਿ ਰੂਪ ਦੀ ਸਤਰ ਆ। ਸਾਡਾ ਚਿੜੀਆਂ ਦਾ ਚੰਬਾ, ਇਹ ਸਤਰ ਆ ਜਿਹੜੀ ਸੁਹਾਗ ਦੀ ਆ। ਸੁਆਂਗ ਆ ਜਿਹੜਾ ਉਹ ਲੋਕ ਨਾਟ ਆ। ਚੌਕ ਫੁੱਲ ਲੋਕ ਗਹਿਣਾ ਏ, ਚੌਕ ਫੁੱਲ। ਜਿਉਣਾ ਮੋੜ ਮਾਲਵੇ ਇਲਾਕੇ ਦਾ ਇੱਕ ਲੋਕ ਨਾਇਕ ਆ। ਗਰਬੜੇ ਤਿਉਹਾਰ ਦਾ ਸੰਬੰਧ ਪੁਆਧ ਦੇ ਇਲਾਕੇ ਨਾਲ ਆ। ਹੈਦਰ ਸ਼ੇਖ ਦਾ ਮੇਲਾ ਮਲੇਰਕੋਟਲੇ ਲੱਗਦਾ ਏ। ਅਲਗੋਜ਼ਾ ਲੋਕ ਸਾਜ਼ ਆ। ਭਜਨ, ਭੇਂਟ, ਨਾਇਤ, ਹਮਦ ਲੋਕ ਗੀਤ ਦੇ ਭੇਦ ਨੇ। ਪਿੰਡ ਛਡਾਉਣ ਦੀ ਰਸਮ ਅੰਤਿਮ ਸੰਸਕਾਰ ਤੋਂ ਪਹਿਲਾਂ ਕੀਤੀ ਜਾਂਦੀ ਹੈ। ਦੁਸਹਿਰੇ ਵਾਲੇ ਦਿਨ ਗਰੁੜ ਪੰਛੀ ਦਾ ਦਿਖਣਾ ਵਧੀਆ ਮੰਨਿਆ ਜਾਂਦਾ ਏ। ਪੰਜਾਬੀ ਲੋਕ ਜੀਵਨ ਵਿੱਚ ਤਿੰਨ ਅੰਕ ਨੂੰ ਮਾੜਾ ਮੰਨਿਆ ਜਾਂਦਾ ਏ। ਦੁੱਧ ਰਿੜਕੇ ਝਾਂਜਰਾਂ ਵਾਲੀ, ਕੈਂਠੇ ਵਾਲਾ ਧਾਰ ਕੱਢਦਾ, ਇਹ ਇੱਕ ਟੱਪਾ ਏ। ਵਰਤ, ਪੂਜਾ, ਸੁੱਖਣਾ ਲੋਕਧਾਰਾ ਦੇ ਅਨੁਸ਼ਠਾਨ ਵਰਗ ਦੇ ਅਧੀਨ ਆਉਂਦੇ ਨੇ। ਅਲਾਹੁਣੀ ਵਿੱਚ ਵਿਸ਼ੇਸ਼ ਗੱਲ ਇਹ ਹੁੰਦੀ ਹੈ ਕਿ ਇਹ ਮਰੇ ਵਿਅਕਤੀ ਨੂੰ ਸੰਬੋਧਿਤ ਹੁੰਦੀ ਹੈ। ਮਾਹੀਆ ਚਾਰ ਸਤਰਾਂ 'ਤੇ ਆਧਾਰਿਤ ਹੁੰਦਾ ਏ। ਟੱਪੇ ਦੇ ਪਹਿਲੇ ਅੱਧ ਤੇ ਅੰਤ ਉੱਤੇ ਦੀਰਘ ਸਵਰ ਹੁੰਦਾ ਏ। ਮੁਹਾਵਰੇ ਦਾ ਅਰਥ ਆਖਰੀ ਸ਼ਬਦ ਭਾਵਾਰਥ ਕਰਦੰਤਕ ਹੁੰਦਾ ਏ।
ਐਤਵਾਰ ਨਾ ਲੰਘੋ ਪਾਰ, ਮੱਤੇ ਜਿੱਤੀ ਬਾਜੀ ਆਵੇ ਹਾਰ। ਲੋਕ ਸਿਆਣਪ ਆ, ਲੋਕਾਂ ਦੁਆਰਾ ਕਹੀ ਹੋਈ ਸਿਆਣੀ ਗੱਲ ਮੰਨੀ ਜਾਂਦੀ ਆ, ਜਿਸ ਰਾਹੀਂ ਐਤਵਾਰ ਨੂੰ ਪਾਣੀ ਪਾਰ ਕਰਨਾ ਮਾੜਾ ਮੰਨਿਆ ਜਾਂਦਾ ਹੈ। ਲੁਕ ਛਿਪ ਜਾ ਜਾਣਾ ਮਕਈ ਦਾ ਦਾਣਾ, ਰਾਜ ਦੀ ਬੇਟੀ ਆਈ ਜੇ, ਇਹ ਸਤਰ ਲੋਕ ਖੇਡ ਦਾਈਆਂ ਦੁੱਕੜੇ ਨਾਲ ਸੰਬੰਧਿਤ ਹੈ। ਇੰਗਣ ਮਿੰਗਣ ਤਲੀ ਤਲਿੰਗਣ ਖਾਧਾ ਪੀਤਾ ਡੱਕਰਾ ਸਤਰ ਪੁੱਗਣ ਸਮੇਂ ਉਚਾਰੀ ਜਾਂਦੀ ਹੈ। ਪੁੱਗਣ ਸਮੇਂ ਉਚਾਰੀ ਜਾਂਦੀ ਹੈ ਜਦੋਂ ਕੋਈ ਲੋਕ ਖੇਡ ਖੇਡਣੀ ਹੋਵੇ। ਚੇਤਰ ਮਹੀਨੇ ਕੁੱਤੀ ਦਾ ਸੂਣਾ ਅਸ਼ੁਭ ਮੰਨਿਆ ਜਾਂਦਾ ਹੈ। ਗਊ ਦਾ ਸਾਉਣ ਵਿੱਚ ਸੂਣਾ ਚੰਗਿਆ ਮੰਨਿਆ ਜਾਂਦਾ ਹੈ। ਜੇ ਬੱਚਾ ਉੱਪਰ ਵਾਲੇ ਦੰਦ ਪਹਿਲਾਂ ਕੱਢੇ ਤਾਂ ਮਾਮੇ ਲਈ ਮਾੜੇ ਮੰਨੇ ਜਾਂਦੇ ਨੇ। ਜਦੋਂ ਕੋਈ ਵਿਅਕਤੀ ਕਿਸੇ ਕੰਮ ਨੂੰ ਵਾਰ-ਵਾਰ ਕਰਦਾ, ਉਸ ਨੂੰ ਸੰਸਕਾਰ ਕਿਹਾ ਜਾਂਦਾ ਹੈ। ਬਾਹਰ ਵਧਾਉਣ ਦੀ ਰਸਮ ਦੇ ਜਨਮ ਤੋਂ ਤੇਰ੍ਹਵੇਂ ਦਿਨ ਰਸਮ ਆ ਜਿਹੜੀ ਬੱਚੇ ਦੇ ਜਨਮ ਤੋਂ ਤੇਰ੍ਹਵੇਂ ਦਿਨ ਕੀਤੀ ਜਾਂਦੀ ਹੈ। ਤੇਰ੍ਹਾਂ ਦਿਨ ਨਵੇਂ ਜੰਮੇ ਬੱਚੇ ਨੂੰ ਅੰਦਰ ਹੀ ਰੱਖਿਆ ਜਾਂਦਾ ਤਾਂ ਜੋ ਕਿਸੇ ਦੀ ਨਜ਼ਰ ਨਾ ਲੱਗੇ। ਸ਼ੂਸ਼ਕ ਸੁਣਿਆ ਹੋਊ ਤੁਸੀਂ ਆਮ। ਸ਼ੂਸ਼ਕ ਕੀ ਹੁੰਦੀ ਹੈ? ਕੱਪੜੇ, ਪੰਜੀਰੀ ਅਤੇ ਗਹਿਣੇ ਆਦਿ ਜੋ ਨਵ ਜੰਮੇ ਬੱਚੇ ਦੇ ਜਨਮ ਸਮੇਂ ਨਾਨਕਿਆਂ ਵੱਲੋਂ ਭੇਜੇ ਜਾਂਦੇ ਨੇ, ਉਸ ਨੂੰ ਸ਼ੂਸ਼ਕ ਕਿਹਾ ਜਾਂਦਾ ਹੈ। ਸੁਰਮਾ ਪਾਉਣ ਦੀ ਰਸਮ ਹੁੰਦੀ ਹੈ ਇੱਕ, ਇਹ ਭਾਬੀਆਂ ਦੁਆਰਾ ਸਿਹਰਾ ਬੰਨ੍ਹਣ ਤੋਂ ਪਹਿਲਾਂ ਅਦਾ ਕੀਤੀ ਜਾਂਦੀ ਹੈ। ਘੋਰੜੂ ਵੱਜਣ, ਇਹਦਾ ਮਤਲਬ ਆ ਗਲੇ ਵਿੱਚੋਂ ਔਖੇ ਸਾਹ ਆਉਣੇ। ਪਿੰਡ ਅਰਥੀ ਦੇ ਨਾਲ ਲਿਜਾਣ ਸਮੇਂ ਸਤਨਾਜੇ ਦੇ ਪੇੜਿਆਂ ਨੂੰ ਕਿਹਾ ਜਾਂਦਾ ਹੈ। ਕਪਾਲ ਕਿਰਿਆ ਤੋਂ ਭਾਵ ਮੁਰਦੇ ਦੀ ਅਰਥੀ ਦਾ ਇੱਕ ਡੰਡਾ ਕੱਢ ਕੇ ਮ੍ਰਿਤਕ ਦੇ ਵੱਡੇ ਪੁੱਤਰ ਦੁਆਰਾ ਸਿਰ ਵਿੱਚ ਮਾਰਨਾ, ਜੋ ਉਸ ਪ੍ਰਾਣੀ ਦਾ ਨਾਤਾ ਇਸ ਸੰਸਾਰ ਤੋਂ ਟੁੱਟ ਜਾਵੇ। ਲੋਕ ਧਾਰਾ ਇੱਕ ਜਿਉਂਦੀ ਜਾਗਦੀ, ਬਲਵਾਨ ਤੇ ਸਾਦਾ ਸੌਰੀ ਸਦਾ ਰਹਿਣ ਵਾਲੀ ਹੁੰਦੀ ਹੈ। ਇਹ ਡਾਕਟਰ ਬਲਵੀਰ ਸਿੰਘ ਦੁਆਰਾ ਕਹੀ ਹੋਈ ਗੱਲ ਹੈ। ਮੌਲੀ, ਮੌਲੀ ਕੀ ਹੁੰਦੀ ਹੈ? ਚਿੱਟੇ ਤੇ ਲਾਲ ਰੰਗ ਦਾ ਧਾਗਾ ਹੁੰਦਾ ਏ, ਜਿਹੜਾ ਵਿਆਹ ਵਿੱਚ ਸ਼ਗਨ ਦੇ ਤੌਰ 'ਤੇ ਵਰਤਿਆ ਜਾਂਦਾ ਏ। ਵਿਛੂਏ ਪੈਰਾਂ ਦੀਆਂ ਉਂਗਲੀਆਂ ਦਾ ਗਹਿਣਾ। ਲੋਕ ਧਾਰਾ ਦੇ ਰੂਪਾਂ ਵਿੱਚ ਪੈਰੋਲ ਦੀ ਮਹੱਤਤਾ ਹੁੰਦੀ ਹੈ, ਇਹ ਡਾਕਟਰ ਭੁਪਿੰਦਰ ਸਿੰਘ ਦਾ ਕਹਿਣਾ ਏ। ਰੱਖੜ ਪੁੰਨਿਆ 'ਤੇ ਮੇਲਾ ਲੱਗਦਾ ਏ, ਕਿੱਥੇ ਲੱਗਦਾ? ਬਾਬਾ ਬਕਾਲੇ ਵਿੱਚ। ਲੋਕ ਸਾਹਿਤ ਦਾ ਕਾਲ ਵਰਣਨ ਕਿਸ ਸਮੇਂ ਦੇ ਅੰਤਰਗਤ ਹੋ ਸਕਦਾ ਏ? ਤਾਂ ਇਹ ਲੋਕ ਸਾਹਿਤ ਦਾ ਲੋਕ ਸਾਹਿਤ ਕਾਲ ਦਾ ਵਰਣਨ ਕਿਸੇ ਵੀ ਕਾਲ ਦੇ ਸਮੇਂ ਦੇ ਅੰਤਰਗਤ ਹੋ ਸਕਦਾ ਹੈ। ਸੈਦਾਂ ਤੇ ਸਬਜ਼ਾਂ ਬੈਲਡ ਦਾ ਲੇਖਕ ਕੌਣ ਆ? ਪ੍ਰੋਫੈਸਰ ਮੋਹਨ ਸਿੰਘ। ਸੁਹਾਗ, ਇਹ ਪਹਿਲਾਂ ਵੀ ਦੱਸਿਆ ਤੁਹਾਨੂੰ, ਵਿਆਹੀ ਜਾਣ ਵਾਲੀ ਧੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਚਾਰੇ ਜਾਣ ਵਾਲੇ ਗੀਤਾਂ ਦੀ ਵੰਨਗੀ ਆ, ਇੱਕ ਸਮੂਹਿਕ ਗਾਣ ਆ ਇਹ। ਇਸ ਵਿੱਚ ਧੀ ਦੇ ਪੇਕੇ ਘਰ ਦੀ ਮਾਨਸਿਕ ਹਾਲਤ, ਕੁੜੀ ਦੀ ਮਾਨਸਿਕ ਹਾਲਤ ਤੇ ਉਦੇਰ ਉਦਰਵੇ ਉਦਰਵੇ ਤੇ ਲਾਲਸਾਵਾਂ ਦਾ ਵਰਣਨ ਕਰਦੇ ਨੇ। ਜਾਗੋ, ਵਿਆਹ ਵੇਲੇ ਮੁੰਡੇ ਕੁੜੀ ਦੇ ਨਾਨਕਿਆਂ ਵੱਲੋਂ ਨਿਭਾਈ ਜਾਣ ਵਾਲੀ ਰਸਮ ਆ। ਇਹ ਸਾਰੇ ਜਾਣਦੇ ਹੋਵੋਗੇ ਤੁਸੀਂ ਕੀ ਹੁੰਦਾ ਇਹਦੇ ਵਿੱਚ। ਪਹਿਲੀ ਰਾਤ ਨੂੰ, ਵਿਆਹ ਤੋਂ ਪਹਿਲੀ ਰਾਤ ਨੂੰ ਨਾਨਕਾ ਮੇਲ ਬਲਟੋਹੀ, ਗਾਗਰ ਜਾਂ ਘੜੇ ਦੁਵੱਲੇ ਗਿੱਲੇ ਆਟੇ ਨਾਲ ਦੀਵੇ ਚਿਣ ਕੇ ਵਿਚਕਾਰ ਚੌਂਮੁਖੀ ਦੀਵੇ ਨਾਲ ਸਜਾ ਕੇ ਘੜੇ ਵਿੱਚ ਪਾਣੀ ਭਰ ਕੇ ਸਾਰੇ ਪਿੰਡ ਵਿੱਚ ਫੇਰਦਾ ਏ। ਪੁਰਾਣੇ ਸਮੇਂ ਵਿੱਚ ਸ਼ਾਮ ਨੂੰ ਕੰਮ ਦੀ ਥਕਾਵਟ ਲਾਹੁਣ ਲਈ ਸਾਰੇ ਪਿੰਡ ਨੂੰ ਵਿਆਹ ਬਾਰੇ ਦੱਸਣ ਲਈ ਜਾਗੋ ਕੱਢੀ ਜਾਂਦੀ ਸੀ। ਮਾਹੀਆ ਲੋਕ ਗੀਤ ਮਾਹੀਏ ਨਾਲ ਕਿਹੜਾ ਪਾਤਰ ਜੋੜਿਆ ਜਾਂਦਾ ਹੈ? ਬਾਲੋ। ਟੱਪਾ ਇੱਕ ਗੀਤ ਨੁਮਾ ਟੋਟਕਾ ਏ, ਇਹ ਇੱਕ ਇਕਹਿਰੀ ਤੁਕ ਵਾਲਾ ਗੀਤ ਹੁੰਦਾ ਏ। ਅੱਗੇ ਪੱਤਲ, ਪੱਤਲ ਵੀ ਸੁਣਿਆ ਹੋਊ ਸ਼ਾਇਦ ਤੁਸੀਂ। ਪੰਜਾਬ ਦੇ ਮਾਲਵੇ ਇਲਾਕੇ ਵਿੱਚ ਵਿਆਹ ਸਮੇਂ ਔਰਤਾਂ ਵੱਲੋਂ ਪੱਤਲ ਬੰਨ੍ਹਣ ਅਤੇ ਕਿਸੇ ਬਰਾਤੀ ਵੱਲੋਂ ਪੱਤਲ ਛਡਾਉਣ ਦੀ ਰਸਮ ਜਿਹੜੀ ਆ, ਇਸ ਨੂੰ ਕਵੀਸ਼ਰਾਂ ਦੁਆਰਾ ਪੱਤਲ ਜਾਂ ਜੰਝ ਨਾਮੀ ਕਾਵਿ ਰੂਪ ਵਿੱਚ ਬਿਆਨਿਆ ਜਾਂਦਾ ਏ। ਪੁਰਾਣੇ ਸਮਿਆਂ ਵਿੱਚ ਜੰਝ ਜਾਂ ਬਰਾਤ ਨੂੰ ਦਰੱਖਤਾਂ ਦੇ ਪੱਤਿਆਂ ਨਾਲ ਬਣੇ ਪੱਤਲਾਂ ਉੱਤੇ ਭੋਜਨ ਖਵਾਉਣ ਦਾ ਪ੍ਰਚਲ ਰਿਵਾਜ ਸੀਗਾ ਜਿਹੜਾ ਉਹ ਪ੍ਰਚਲਿਤ ਸੀ। ਆਮ ਤੌਰ 'ਤੇ ਫੇਰਿਆਂ ਜਾਂ ਆਨੰਦ ਕਾਰਜ ਮਗਰੋਂ ਦੁਪਹਿਰ ਦੇ ਭੋਜਨ ਸਮੇਂ ਪਰਾ ਬਰਾਤ ਨੂੰ ਪੱਤਲ ਬੰਨ੍ਹੀ ਜਾਂਦੀ ਸੀ। ਭੋਜਨ ਵਰਤਾਏ ਜਾਣ ਤੋਂ ਤੁਰੰਤ ਬਾਅਦ ਮੇਲਣਾਂ ਵਿੱਚੋਂ ਕੋਈ ਔਰਤ ਕੁਝ ਕਾਵਿ ਤੁਕਾਂ ਗਾ ਕੇ ਬਰਾਤੀਆਂ ਨੂੰ ਭੋਜਨ ਖਾਣ ਤੋਂ ਰੋਕ ਦਿੰਦੀ ਸੀ ਜਾਂ ਵਰਜ ਦਿੰਦੀ ਸੀ। ਇਸ ਨੂੰ ਜੰਝ ਜਾਂ ਪੱਤਲ ਬੰਨ੍ਹਣਾ ਆਖਿਆ ਜਾਂਦਾ ਸੀ। ਤਦੇ ਹੀ ਬਰਾਤੀਆਂ ਵਿੱਚੋਂ ਕੋਈ ਵਿਅਕਤੀ ਪ੍ਰਸੰਗ ਨਾਲ ਢੁਕਵੀਆਂ ਕਾਵਿ ਸਤਰਾਂ ਬੋਲ ਕੇ ਜਾਂ ਗਾ ਕੇ ਪੱਤਲ ਛਡਾਉਂਦਾ ਸੀ। ਕਵੀਸ਼ਰੀ, ਕਵੀਸ਼ਰੀ ਪੰਜਾਬ ਦੇ ਮਾਲਵੇ ਇਲਾਕੇ ਨਾਲ ਸੰਬੰਧਿਤ ਕਾਵਿ ਰੂਪ ਆ। ਇਹ ਲੋਕ ਕਾਵਿ ਦਾ ਮਿਸ਼ਰਤ ਕਾਵਿ ਰੂਪ ਆ। ਇਸ ਵਿੱਚ ਬੈਂਤ, ਕੋਰੜਾ, ਦੋਹਰਾ, ਕਵਿਤ ਆਦਿ ਛੰਦਾਂ ਦੀ ਵਰਤੋਂ ਹੁੰਦੀ ਹੈ। ਇਹ ਬਿਨਾਂ ਕਿਸੇ ਸਾਜ਼ ਦੇ ਗਾਈ ਜਾਣ ਵਾਲੀ ਸਰੌਦੀ ਕਵਿਤਾ ਹੁੰਦੀ ਹੈ। ਖਿਉਰੇ, ਇਹ ਲੋਕ ਨਾਟ ਦਾ ਪ੍ਰਸਿੱਧ ਰੂਪ ਆ। ਵਿਆਹ ਸ਼ਾਦੀ ਤੇ ਹੋਰਨਾਂ ਖੁਸ਼ੀਆਂ ਵੇਲੇ ਕਾਰਜਾਂ ਸਮੇਂ ਖੇਡਿਆ ਜਾਂਦਾ ਸੀ। ਇਸ ਦਾ ਰੰਗ ਮੰਚ ਅਨੂਠਾ ਤੇ ਵੱਖਰਾ ਹੁੰਦਾ ਏ। ਦੋ ਵੱਖਰੇ ਵੱਖਰੇ ਮਕਾਨਾਂ ਦੀਆਂ ਛੱਤਾਂ 'ਤੇ ਦੋ ਟੋਲੀਆਂ ਬੈਠ ਕੇ ਨਾਟਕ ਰਚਦੀਆਂ ਹਨ। ਨਾਇਕਾ ਆਰੰਭ ਮੌਕੇ ਕਿਸੇ ਮਕਾਨ ਦੀ ਬਾਰੀ ਤਾਕੀ ਵਿੱਚ ਬੈਠੀ ਹੁੰਦੀ, ਪ੍ਰੇਮੀ ਮਹਿਬੂਬ ਦੀ ਉਡੀਕ ਕਰ ਰਹੀ ਹੁੰਦੀ ਹੈ। ਉਸਦਾ ਪ੍ਰੇਮੀ ਦਰਸ਼ਕਾਂ ਵਿੱਚ ਹੀ ਖੜੋਤਾ ਉਸ ਨਾਲ ਪ੍ਰੀਤ ਦੇ ਮਿੱਠੇ ਬੋਲ ਸਾਂਝੇ ਕਰਦਾ ਹੈ। ਪੁਰਾਣੇ ਵੇਲਿਆਂ ਵਿੱਚ ਲਾਹੌਰ ਤੇ ਅੰਮ੍ਰਿਤਸਰ ਦੇ ਇਲਾਕਿਆਂ ਵਿੱਚ ਖਿਉਰੇ ਖੇਡਣ ਦਾ ਰਿਵਾਜ ਆਮ ਸੀ। ਥਾਲ, ਲੋਕ ਸਾਹਿਤ ਵਿੱਚ ਥਾਲ ਇੱਕ ਕਾਵਿ ਰੂਪ ਆ ਜਿਹੜਾ ਕੁੜੀਆਂ ਦੀ ਖੇਡ ਆ। ਥਾਲ ਵਿੱਚ ਕੋਈ ਗੰਭੀਰ ਵਿਸ਼ਾ ਨਹੀਂ ਹੁੰਦਾ, ਜੋ ਮੂੰਹ ਆਇਆ ਕਹਿ ਤਾ। ਕਈ ਥਾਲਾਂ ਵਿੱਚ ਤਾਂ ਤੁਕਬੰਦੀ ਹੀ ਹੁੰਦੀ ਹੈ। ਕਈ ਥਾਲ ਘਰੋਗੀ ਜੀਵਨ ਦੀਆਂ ਝਲਕੀਆਂ ਦਿਖਾਉਂਦੇ ਨੇ, ਰਿਸ਼ਤਿਆਂ ਦੀ ਤੰਦ ਹੁੰਦੀ ਹੈ, ਭੈਣ ਭਰਾ ਦੇ ਪਿਆਰ ਦਾ ਪ੍ਰਗਟਾਅ ਹੁੰਦਾ ਹੈ, ਮਾਪਿਆਂ ਦੀ ਉਸਤਤ ਹੁੰਦੀ ਹੈ। ਇਹ ਥਾਲ ਦਾ ਰੂਪ ਆ, ਤੁਸੀਂ ਦੇਖ ਸਕਦੇ ਹੋ।
ਅੱਗੇ ਤੱਤ ਜਾਂ ਤੰਤੀ ਸਾਜ਼, ਤਾਰਾਂ ਦੁਆਰਾ ਨਿਰਮਿਤ ਤਾਰਾਂ ਵਾਲੇ ਸਾਜ਼ ਤੰਤੀ ਸਾਜ਼ ਅਖਵਾਉਂਦੇ ਸੀ। ਪੰਜਾਬੀ ਤੰਤੀ ਸਾਜ਼ਾਂ ਵਿੱਚ ਪ੍ਰਮੁੱਖ ਰਬਾਬ, ਸਤਾਰ, ਸਰੰਗੀ, ਕਿੰਗ, ਤੂੰਬਾ, ਤਾਰਾ, ਇਕਤਾਰਾ ਅਤੇ ਬੁਗਦੂ। ਇਹ ਪਹਿਲਾਂ ਵੀ ਅਸੀਂ ਕਰ ਚੁੱਕੇ। ਵਿੱਤ ਜਾਂ ਅਵਦਨ ਸਾਜ਼ ਚਮੜੇ ਨਾਲ ਮੜ੍ਹੇ ਸਾਜ਼ਾਂ ਨੂੰ ਇਸ ਸ਼੍ਰੇਣੀ ਵਿੱਚ ਰੱਖਦੇ ਨੇ। ਇਹਦੇ ਵਿੱਚ ਢੋਲ, ਢੋਲਕੀ, ਮਰਦੰਗ, ਪਖਾਵਜ, ਤਬਲਾ, ਢੱਗ, ਨਗਾਰਾ, ਡੋਰੂ, ਡਫਲੀ, ਢਮਕੀ, ਡੱਫ ਆਦਿ ਆਉਂਦੇ ਨੇ। ਘਣ ਸਾਜ਼ ਕਿਸੇ ਧਾਤ ਤੋਂ ਬਣੇ ਸਾਜ਼ ਸਾਜ਼ ਨੇ ਜਿਹੜੇ ਘਣ ਸਾਜ਼ ਕਹਾਉਂਦੇ ਨੇ। ਇਹਦੇ ਵਿੱਚ ਖੰਜਰੀ, ਛੈਣੇ, ਸੱਪ, ਕਾਟੋ, ਕਿਰਲਾ, ਖੜਤਾਲ, ਚਿਮਟਾ, ਘੁੰਗਰੂ, ਡੰਡੀਆਂ, ਗੜਵਾ, ਕੌਲੀ ਆਦਿ ਆਉਂਦੇ ਨੇ। ਪੁਖਰ ਸਾਜ਼ ਇਹ ਅੰਦਰੋਂ ਖਾਲੀ ਹੁੰਦੇ ਨੇ। ਇਹਨਾਂ ਦੇ ਮੂੰਹ 'ਤੇ ਹੱਥ ਨਾਲ ਮੂੰਹ 'ਤੇ ਜਿਹੜਾ ਹੱਥ ਰੱਖ ਕੇ ਥਪਕੀਆਂ ਮਾਰ ਕੇ ਆਵਾਜ਼ ਉਤਪੰਨ ਕੀਤੀ ਜਾਂਦੀ ਹੈ। ਇਹਦੇ ਵਿੱਚ ਘੜਾ ਅਤੇ ਗਾਗਰ ਆਉਂਦੇ ਨੇ। ਸੁਖਰ ਜਾਂ ਸੁਸ਼ਿਰ ਸਾਜ਼, ਇਹ ਸਾਹ ਦੀ ਫੂਕ ਨਾਲ ਜਿਹੜਾ ਇਹ ਸਾਜ਼ ਨਾਦ ਉਤਪੰਨ ਕਰਦੇ ਨੇ। ਇਹਦੇ ਵਿੱਚ ਬੰਸਰੀ, ਬੀਨ, ਵੰਝਲੀ, ਅਲਗੋਜੇ, ਬੀਨ ਬਾਜਾ, ਹਾਰਮੋਨੀਅਮ ਆਦਿ ਆਉਂਦੇ ਨੇ। ਸੌਂਚੀ ਪੱਕੀ ਮਾਲਵੇ ਦੀ ਇੱਕ ਖੇਡ ਆ। ਬਾਗ ਵਿੱਚ ਕੱਪੜਾ ਪੂਰਾ ਹੀ ਕਢਾਈ ਨਾਲ ਢੱਕ ਦਿੱਤਾ ਜਾਂਦਾ ਹੈ, ਜਦ ਕਿ ਫੁਲਕਾਰੀ ਹੈ ਜਿਹੜੀ ਉਹ ਥੋੜ੍ਹੀ ਜਿਹੀ ਛਿੱਦੀ ਹੁੰਦੀ ਹੈ। ਸਾਲੂ, ਇੱਕ ਸਾਲੂ ਉੱਪਰ ਲਿਆ ਜਾਂਦਾ ਸੀ। ਇਸ ਨੂੰ ਕੀ ਕਹਿੰਦੇ ਨੇ? ਗੂੜ੍ਹੇ ਲਾਲ ਖੱਦਰ ਦੀ ਫੁਲਕਾਰੀ ਆ ਜਿਹੜੀ, ਉਸ ਨੂੰ ਸਾਲੂ ਕਹਿੰਦੇ ਨੇ, ਜਿੰਨਾ ਜਿਸ ਨੂੰ ਕਿ ਸ਼ਗਨਾਂ ਵਾਲਾ ਕੱਪੜਾ ਮੰਨਿਆ ਜਾਂਦਾ। ਇਹ ਆਮ ਤੌ ਆਮ ਫੁਲਕਾਰੀ ਨਾਲੋਂ ਵੱਡੀ ਹੁੰਦੀ ਹੈ। ਇਸ ਦੀ ਕਢਾਈ ਖਾਸ ਗੁੰਝਲਦਾਰ ਟਾਂਕੇ ਨਾਲ ਕੀਤੀ ਜਾਂਦੀ ਹੈ। ਇਸ ਵਿੱਚ ਸੁਨਹਿਰੀ ਅਤੇ ਪੀਲਾ ਧਾਗਾ ਵਰਤਿਆ ਜਾਂਦਾ ਹੈ। ਸੂਬਰ, ਇਸ ਵਿੱਚ ਚਾਰਾਂ ਕੋਨਿਆਂ ਵਿਚਕਾਰ ਪੰਜ ਪੰਜ ਬੂਟੀਆਂ ਕੱਢੀਆਂ ਜਾਂਦੀਆਂ ਨੇ। ਇਹ ਵੀ ਸਾਲੂ ਵਾਂਗ ਲਾਲ ਸ ਰੰਗ ਦਾ ਸ਼ਗਨਾਂ ਵਾਲਾ ਕੱਪੜਾ ਹੁੰਦਾ ਹੈ। ਫੇਰਿਆਂ ਮੌਕੇ ਵਿਆਹੁੰਦਣ ਕੁੜੀ ਦੇ ਸਿਰ 'ਤੇ ਦਿੱਤਾ ਜਾਂਦਾ ਹੈ। ਤਿਲ ਪੱਤਰਾ, ਇਸ ਕਿਸਮ ਦੇ ਕੱਪੜੇ 'ਤੇ ਖਿੱਲਰਵੀਆਂ ਛੋਟੀਆਂ ਬੂਟੀਆਂ ਕੱਢੀਆਂ ਜਾਂਦੀਆਂ ਨੇ। ਇਹ ਫੁਲਕਾਰੀਆਂ ਵਿਆਹ ਦੇ ਮੌਕੇ ਲਾਗੀਆਂ ਨੌਕਰਾਂ ਨੂੰ ਨਗਦ ਰਾਸ਼ੀ ਦੇ ਨਾਲ ਲਾਗ ਵਜੋਂ ਦਿੱਤੀਆਂ ਜਾਂਦੀਆਂ ਨੇ। ਨੀਲਕ, ਇਹ ਕਾਲੇ ਜਾਂ ਨੀਲੇ ਰੰਗ ਦੇ ਖੱਦਰ 'ਤੇ ਪੀਲੇ ਅਤੇ ਗੂੜ੍ਹੇ ਲਾਲ ਰੇਸ਼ਮ ਨਾਲ ਕੱਢੀ ਹੋਈ ਫੁਲਕਾਰੀ ਦੀ ਕਿਸਮ ਆ। ਘੂੰਘਟ ਬਾਟ, ਇਸ ਕਿਸਮ ਵਿੱਚ ਸਿਰ ਦੇ ਸਿਰ ਵਾਲੇ ਭਾਗ 'ਤੇ ਕੱਪੜੇ 'ਤੇ ਤਿਕੋਣੀ ਸ਼ਕਲ ਦੀ ਕਢਾਈ ਕੀਤੀ ਜਾਂਦੀ ਹੈ। ਇਸ ਵਿੱਚ ਗੋਟੇ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਸ਼ਮਾਸ਼, ਇਸ ਪ੍ਰਕਾਰ ਦੀ ਫੁਲਕਾਰੀ ਵਿੱਚ ਸ਼ੀਸ਼ੇ ਦਾ ਕਾਰਜ ਕੀਤਾ ਜਾਂਦਾ ਹੈ। ਸ਼ੀਸ਼ੇ ਦੇ ਧਾਗਿਆਂ ਨੂੰ ਸ਼ੀਸ਼ੇ ਦੇ ਟੁਕੜਿਆਂ ਨੂੰ ਧਾਗਿਆਂ ਨਾਲ ਜੜਿਆ ਜਾਂਦਾ। ਸੁੱਚੀ, ਇੱਕ ਪ੍ਰਕਾਰ ਦੀ ਫੁਲਕਾਰੀ ਜਿਸ ਵਿੱਚ ਨੁੱਕਰਾਂ ਅਤੇ ਕਿਨਾਰਿਆਂ 'ਤੇ ਕਢਾਈ ਕੀਤੀ ਜਾਂਦੀ ਹੈ। ਇਸ ਉੱਤੇ ਗੋਟੇ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਇਸ ਪ੍ਰਕਾਰ ਦੀ ਫੁਲਕਾਰੀ ਦੀ ਕਢਾਈ ਪੁੱਠੇ ਪਾਸਿਓਂ ਕੀਤੀ ਜਾਂਦੀ ਹੈ। ਪਰੀਬੰਦ, ਗੋਖੜੂ, ਸੰਘਾੜੇ, ਲੱਛੇ, ਬਾਂਕਾ ਕੰਗਣ ਆਦਿ ਗੁੱਟ ਦੇ ਗਹਿਣੇ ਨੇ। ਸਾਉਣ ਦੇ ਮਹੀਨੇ ਦੀ ਪੂਰਨਮਾਸ਼ੀ ਵਾਲੇ ਦਿਨ ਰੱਖੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ।
ਇੱਕ ਅਖਾਣ ਆ, ਕੀ ਪਿੱਦੀ ਤੇ ਕੀ ਪਿੱਦੀ ਦਾ ਸ਼ੋਰਵਾ। ਲੋਕ ਧਾਰਾ ਨੂੰ ਸ਼ੀਸ਼ਾ ਕਿਹਾ ਜਾਂਦਾ ਏ। ਕਿਹੜੀ ਚੀਜ਼ ਦਾ ਸ਼ੀਸ਼ਾ ਕਿਹਾ ਜਾਂਦਾ ਏ? ਸੱਭਿਆਚਾਰ ਦਾ। ਲੋਕਧਾਰਾ ਦਾ ਸੰਬੰਧ ਸੰਬੰਧਿਤ ਸਮੱਗਰੀ, ਲੋਕਧਾਰਾ ਸੰਬੰਧਿਤ ਸਮੱਗਰੀ ਦਾ ਵਿਵਹਾਰਿਕ ਰੂਪ ਆ। ਲੋਕ ਸਾਹਿਤ ਦੀ ਵਿੱਚ ਮੁੱਖ ਰੂਪ ਵਿੱਚ ਕਿਹੜੀ ਕਲਾ ਆਉਂਦੀ ਹੈ? ਪੇਸ਼ਕਾਰੀ ਦੀ ਕਲਾ। ਰਾਜੇ ਮਹਿਲੀਂ ਚੰਬਾ ਖਿੜਿਆ ਕਿਸ ਦਾ ਸੰਪਾਦਿਤ ਲੋਕ ਗੀਤ ਸੰਗ੍ਰਹਿ? ਆਸ਼ਾ ਸਿੰਘ ਘੁੰਮਣ ਦਾ। ਮੌਲੀ ਵਿੱਚ ਦੋ ਰੰਗਾਂ ਦਾ ਧਾਗਾ ਵਰਤਿਆ ਜਾਂਦਾ ਹੈ, ਕਿਹੜਾ ਕਿਹੜਾ ਸੀਗਾ? ਪਹਿਲਾਂ ਵੀ ਅਸੀਂ ਪੜ੍ਹਿਆ, ਚਿੱਟਾ ਤੇ ਲਾਲ। ਥਾਪੇ ਸਮੇਂ ਕਿਹੜੀ ਰਸਮ ਹੁੰਦੀ ਹੈ? ਜੰਮਣ ਥਾਪਾ ਜਿਹੜਾ ਜੰਮਣ ਵੇਲੇ ਨਾਲ ਸੰਬੰਧਿਤ ਰਸਮ ਹੁੰਦੀ ਹੈ। ਮਰਨ ਤੇ ਪ੍ਰਾਣੀ ਦੇ ਪੈਰ ਕਿਹੜੀ ਦਿਸ਼ਾ ਵੱਲ ਕੀਤੇ ਜਾਂਦੇ ਨੇ? ਪੂਰਬ ਦਿਸ਼ਾ ਵੱਲ। ਪੱਛਮ ਦੀ ਪ੍ਰਸਿੱਧ ਲੋਕ ਖੇਡ ਓਲਡ ਵਿੱਚ ਦੇ ਬਰਾਬਰ ਪੰਜਾਬ ਦੀ ਕਿਹੜੀ ਲੋ ਲੋਕ ਖੇਡ ਆ? ਬਿੱਲੀ ਮਾਸੀ। ਤੁਕਮਾ ਲੋਕ ਗਹਿਣਾ ਔਰਤਾਂ ਕਿਸ ਅੰਗ ਤੇ ਪਹਿਨਦੀਆਂ ਨੇ? ਕੰਨ ਵਿੱਚ। ਰੰਗ ਦੇ ਲਲਾਰੀਆਂ ਮੇਰੇ ਸਿੰਘ ਜੀ ਦਾ ਚੀਰਾ, ਸਿੰਘਾਂ ਨੇ ਸਵੇਰੇ ਉੱਠ ਮਾਲਵੇ ਨੂੰ ਜਾਣਾ, ਇਹਨਾਂ ਪੰਕਤੀਆਂ ਦਾ ਸੰਬੰਧ ਹੈ ਵਿਆਹ ਸ਼ਾਦੀ ਨਾਲ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਇਸ ਵੀਡੀਓ ਦੇ ਵਿੱਚ ਅਸੀਂ ਮਿਕਸ ਜਿਹੜਾ ਹੈ ਸੱਭਿਆਚਾਰ ਦਾ ਕੀਤਾ ਹੈ। ਇੰਪੋਰਟੈਂਟ ਵੀਡੀਓ ਆ, ਧਿਆਨ ਨਾਲ ਤੁਸੀਂ ਦੇਖੋ, ਤੁਹਾਡੇ ਕੰਮ ਆਊਗੀ। ਫਿਰ ਮਿਲਦੇ ਆ ਨੈਕਸਟ ਐਮ ਸੀ ਕਿਊ ਲੈ ਕੇ ਇਹਨਾਂ ਦੇ। ਓਕੇ।